ਪੁਲਿਸ ਸਟੇਸ਼ਨ ਸਦਰ ਦੇ ਵਿੱਚ ਮਰਾਡੋ ਚੌਂਕੀ ਦੇ ਏਰੀਆ ਦੇ ਵਿੱਚ ਈਸ਼ਰ ਨਗਰ ਪੁਲੀ ਤੇ ਰਾਤ ਨੂੰ 23 ਤਰੀਕ ਦੀ ਰਾਤ ਨੂੰ ਤਕਰੀਬਨ ਡੇਢ ਪੌਣੇ 2 ਵਜੇ ਦੇ ਕਰੀਬ ਇੱਕ ਵਿਅਕਤੀ सोनू ਸਿੰਘ ਉਮਰ ਤਕਰੀਬ 26 ਸਾਲ son of ਰਾਮ ਪ੍ਰਤਾਪ ਉਰਫ ਗੁੱਡੂ ਇਹ ਗੋਲ ਗੱਪਿਆਂ ਦੀ ਰੇੜੀ ਲਗਾਉਂਦਾ ਉਸ ਏਰੀਆ ਦੇ ਵਿੱਚ ਇਹਨੇ ਗੋਲ ਗੱਪੇ ਦੀ ਰਾਤ ਨੂੰ ਰੇੜੀ ਲਗਾਈ ਹੋਈ ਸੀ ਕਿਉਂਕਿ ਕੋਈ ਓਕੇਜਨ ਸੀ ਮੇਲਾ ਚੱਲ ਰਿਹਾ ਸੀਗਾ ਗੈਦਰਿੰਗ ਸੀ ਉੱਥੇ ਅਚਾਨਕ ਬਾਈਕ ਦੇ ਉੱਤੇ ਸਵਾਰ ਦੋ ਜਾਣੇ ਅਨਨੋਣ ਅਣਪਛਾਤੇ ਬੰਦਿਆਂ ਨੇ ਆ ਕੇ ਗੋਲੀ ਮਾਰ ਕੇ ਸੋਨੂ ਨੂੰ ਉਪੱਜ ਗਏ ਸੋਨੂ ਨੂੰ ਸਿਵਲ ਹਸਪਤਾਲ ਇਮੀਡੀਏਟਲੀ ਉੱਥੇ ਲੋਕਲ ਸਟੇ ਬੱਲੋ ਲੈ ਜਾਇਆ ਗਿਆ ਤੇ ਪਰ ਉੱਥੇ ਜਾ ਕੇ ਉਹਦੀ ਡੈਥ ਹੋ ਗਈ ਮੌਕੇ ਤੇ ਡੈਥ ਹੋ ਗਈ ਕਮਿਸ਼ਨਰ ਸਾਹਿਬ ਦੀ ਹਦਾਇਤ ਮੁਤਾਬਕ ਉਹਨਾਂ ਨੇ ਜੋ ਟੀਮਸ ਬਣਾਈਆਂ ਇਮੀਡੀਏਟਲੀ ਪੁਲਿਸ ਸਟੇਸ਼ਨ ਸਰਰ ਦੇ ਵਿੱਚ ਐਸ ਐਚ ਓ सदर ਦੀ ਟੀਮ ਨੇ ਤੇ ਚੌਕੀ ਇੰਚਾਰਜ ਮਰਾਡੋ ਦੀ ਪੁਲਿਸ ਪਾਰਟੀ ਐਕਟੀਵੇਟ ਹੋ ਗਈ ਤੇ ਇਹਨਾਂ ਨੇ ਬੜੀ ਮੁਸਤੈਦੀ ਨਾਲ ਬੜੀ ਫਾਸਟ ਕੰਮ ਕਰਦੇ ਹੋਏ ਆਪਣੀ ਪਾਰਟੀਆਂ ਤੋਂ ਵੱਖ-ਵੱਖ ਜਗ੍ਹਾ ਦੇ ਉੱਤੇ ਰੇਡ ਕਰਵਾਈ ਇਨਵੈਸਟੀਗੇਸ਼ਨ ਕਰਦੇ ਹੋਏ ਸੀਸੀਟੀਵੀ ਫੂਟੇजेस ਟੈਕਨੀਕਲ ਡਿਟੇਲਸ ਲੈਂਦੇ ਹੋਏ ਹਿਊਮਨ ਇੰਟੈਲੀਜੈਂਸ ਦੇ ਉੱਤੇ ਵਰਕ ਕਰਦੇ ਹੋਏ ਚਾਰੋਂ ਤਰਫ ਇਹਨਾਂ ਨੇ ਆਪਣੇ ਸੋਰਸਸ ਕਾਇਮ ਕੀਤੇ ਤੇ ਵਿਦਨ 8 ਆਵਰਸ 8 ਘੰਟੇ ਦੇ ਵਿੱਚ ਵਿੱਚ ਇਹਨਾਂ ਨੇ ਉਹ ਦੋਸ਼ੀ ਨੂੰ ਟ੍ਰੇਸ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਇਹ ਦੋਸ਼ੀ ਜਿਹੜਾ ਇਹਦੇ ਵਿੱਚ ਨਿਕਲਿਆ ਉਹ ਸਿੱਧਾ ਰਾਮ ਦਿਆਲ ਜਿਹੜਾ ਕਿ ਰਿਸ਼ਤੇ ਦੇ ਵਿੱਚ ਮਰਨ ਵਾਲੇ ਸੋਨੂ ਸਿੰਘ ਦਾ ਸਹੁਰਾ ਲੱਗਦਾ ਸੀਗਾ ਫਾਦਰ ਇਨ ਲੌ ਲੱਗਦਾ ਸੀ ਸੋ ਵਜਾ ਰੰਜਸ਼ ਜਿਹੜੀ ਉਹ ਸਾਹਮਣੇ ਆਈ ਉਹ ਇਹ ਸੀਗੀ ਵੀ ਸੋਨੂ ਸਿੰਘ ਨੇ ਫਰਵਰੀ 2024 ਦੇ ਵਿੱਚ ਕਿ ਨਿਭਾ ਨਾਮ ਦੀ ਲੜਕੀ ਦੇ ਨਾਲ ਮੈਰਿਜ ਕਰਵਾਈ ਸੀ ਲਵ ਮੈਰਿਜ ਕਰਵਾਈ ਸੀਗੀ ਇਹ ਬੇਸਿਕਲੀ ਠਾਕੁਰ ਨੇ ਯੂਪੀ ਤੋਂ ਉੱਤਰ ਪ੍ਰਦੇਸ਼ ਤੋਂ ਜਿਹੜੇ ਲੜਕੇ ਵਾਲੇ ਸੋਨੂ ਸਿੰਘ ਡਿਸੀਜ਼ ਹੈਗਾ ਤੇ ਜਿਹੜੇ ਨਿਭਾ ਲੜਕੀ ਹੈ ਇਨਾਂ ਦੀ ਫੈਮਿਲੀ ਬਿਹਾਰ ਤੋਂ ਬਿਲੋਂਗ ਕਰਦੀ ਹੈ ਸਮਸਤੀਪੁਰ ਤੋਂ ਇਹ ਕੁਛਵਾਹ ਨਹੀਂ ਸੋ ਇਹਨਾਂ ਦੀ ਜਿਹੜੀ ਮੈਰਿਜ ਨਾਲ ਅਸਹਿਮਤ ਹੁੰਦੇ ਹੋਏ ਜਿਹੜਾ ਇਹਦਾ ਫਾਦਰ ਸੀਗਾ ਸਟੈਪ ਫਾਦਰ ਸੀ ਬੇਸਿਕਲੀ ਇਹਦੀ ਉਮਰ ਰਾਮਦੇਵਾਲ ਦੀ ਜਿਹੜੇ ਫਾਦਰ ਸਟੈਪ ਫਾਦਰ ਦੀ ਤਕਰੀਬਨ 45 45 ਸਾਲ ਦੇ ਕਰੀਬ ਸੀ ਇਹਨਾਂ ਨੂੰ ਉਹ ਐਕਸੈਪਟਡ ਨਹੀਂ ਸੀਗੀ ਜਿਸ ਕਰਕੇ ਇਹਨਾਂ ਨੇ ਮੌਕੇ ਦੀ ਭਾਲ ਕੀਤੀ ਵੀ ਮੈਂ ਕਦੋਂ ਆਪਣਾ ਬਦਲਾ ਪੂਰਾ ਕਰ ਸਕਾਂ ਜਿਹਨੇ ਮੇਰੀ ਕੁੜੀ ਨਾਲ ਮੇਰੀ ਸਹਿਮਤੀ ਤੋਂ ਬਾਹਰ ਹੋ ਕੇ ਮੈਰਿਜ ਕਰਵਾਈ ਹੈ ਸੋ ਰਾਮਦੇਵਾਲ ਨੇ ਅ 23 ਤਰੀਕ ਨੂੰ ਰਾਤ ਨੂੰ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਨਾਲ ਇਹਦੀ ਹੈਲਪ ਕੀਤੀ ਦੀਪਕ ਨਾਮ ਦੇ ਇੱਕ ਵਿਅਕਤੀ ਨੇ ਜਿਹੜਾ ਕਿ ਅ ਅੰਡਿਆਂ ਦੀ ਰੇੜੀ ਉੱਥੇ ਨਾਲ ਲਗਾਉਂਦਾ ਹੁੰਦਾ ਸੀ ਤੇ ਦੀਪਕ ਆਰਾਮਦਿਆਲ ਦੇ ਨਾਲ ਸੰਪਰਕ ਦੇ ਵਿੱਚ ਆਇਆ ਅ ਤੇ ਆਰਾਮਦਿਆਲ ਨੇ ਉਹਨੂੰ ਕੁਝ ਲਾਲਚ ਦੇ ਕੇ ਕੋਈ ਸ਼ਰਾਬ ਦਾ ਜਾਂ ਪੈਸਿਆਂ ਦਾ ਲਾਲਚ ਦੇ ਕੇ ਉਹਨੂੰ ਆਪਣੇ ਨਾਲ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਰਾਜ਼ੀ ਕਰ ਲਿਆ ਸੋ ਇਹਦੇ ਚ ਇਹਨਾਂ ਨੇ ਜੋ ਪੁੱਛਗਿੱਛ ਦੇ ਵਿੱਚ ਹੁਣ ਤੱਕ ਸਾਹਮਣੇ ਆਇਆ ਉਹ ਇਹ ਹੈ ਵੀ ਇੱਕ ਪਿਸਤਲ ਜਿਹੜੀ ਯੂਜ਼ ਕੀਤੀ ਸੀ ਉਹ ਤਕਰੀਬਨ 1 ਮਹੀਨਾ ਪਹਿਲਾਂ ਇਹਨਾਂ ਨੇ ਬਿਹਾਰ ਤੋਂ ਜਾ ਕੇ 50000 ਰੁਪਏ ਦੀ ਖਰੀਦੀ ਸੀ ਇਹਨੇ ਰਾਮਦੇਵਾਲ ਨੇ ਪੈਸੇ-ਪੁਸੇ ਇਕੱਠੇ ਕਰਕੇ 50000 ਰੁਪਏ ਦੀ ਇਹ ਜਿਹੜੀ ਇਲੀਗਲ ਵੈਪਨ ਬਿਹਾਰ ਤੋਂ ਜਾ ਕੇ ਜੋ ਲੈ ਕੇ ਆਇਆ ਉਹਦੇ ਸੰਬੰਧ ਰੇ ਵਿੱਚ ਵੀ ਇਨਵੈਸਟੀਗੇਸ਼ਨ ਉਹ ਪੁਲਿਸ ਕਰ ਰਹੀ ਹੈ ਉਹ ਕਿੱਥੋਂ ਲੈ ਕੇ ਆਇਆ ਇਹ ਕੌਣ ਬੰਦਾ ਸੀ ਇਹਨੂੰ ਸਪਲਾਈ ਕਰਨ ਵਾਲਾ ਵੈਪਨ ਉਹ ਵੀ ਜਲਦੀ ਸਾਹਮਣੇ ਆ ਜਾਊਗਾ ਜੀ ਸਰ ਪਹਿਲਾਂ ਦੱਸਿਓ ਤੇ ਇਹ ਜਿਹੜੀ ਵਾਰਦਾਤ ਹੋਣ ਤੋਂ ਬਾਅਦ ਪੁਲਿਸ ਨੇ ਅਰੈਸਟ ਕੀਤੇ ਨੇ ਗਿਲ ਗਿਲ ਰੇਲਵੇ ਸਟੇਸ਼ਨ ਕੋਲੋਂ ਇਹਨਾਂ ਦੀ ਅਰੈਸਟ ਹੋਈ ਸੋਰੇ ਕਿ ਜਿਹੜਾ ਸੌਣੂ ਜਿਹੜਾ ਦੱਸਿਆ ਜਾ ਰਿਹਾ ਇਹ ਕਿੰਨੀਆਂ ਗੋਲੀਆਂ ਲੱਗੀਆਂ ਸੀ ਕਿੰਨੀਆਂ ਕਿੰਨੀਆਂ ਗੋਲੀਆਂ ਲੱਗੀਆਂ ਸੀ ਇਹਦੇ ਵਿੱਚ ਜਿਹੜਾ ਇਹ ਵੈਪਨ ਯੂਜ਼ ਕਰਿਆ ਇਹਨਾਂ ਨੇ ਇਹ ਵੈਪਨ ਦੇ ਨਾਲ 4 ਕਾਰਤੂਸ ਵੀ 32 ਬੋਰ ਦੇ ਇਹਨੇ ਉੱਥੋਂ ਖਰੀਦ ਕੇ ਲੈ ਕੇ ਆਏ ਸੀ ਜਿਹਦੇ ਵਿੱਚੋਂ ਇੱਕ ਕਾਰਤੂਸ ਇਹਨੇ ਮੌਕੇ ਤੇ ਇਸਤੇਮਾਲ ਕੀਤਾ ਤੇ ਤਿੰਨ ਜਿਹੜੇ ਗੋਲੀਆਂ ਹੈਗੀਆਂ ਨੇ ਉਹ ਨਾਲ ਵੈਪਨ ਦੇ ਰਿਕਵਰ ਹੋਈਆਂ ਨੇ ਇੱਕ ਉੱਥੋਂ ਖਾਲੀ ਕੋਲ ਬ੍ਰਾਹਮਣ ਸਰ ਜਿੰਨਾਂ ਕਾਰੀਆਂ ਵਾਰੀਆਂ ਇਹਨਾਂ ਦਾ ਪਹਿਲਾਂ ਕਿਤੇ ਆਇਆ ਜਾਇਆ ਮੁਕੱਦਮਾ ਦਰਜ ਇਹਨਾਂ ਤੇ ਪੰਜਾਬ ਦੇ ਵਿੱਚ ਕੋਈ ਅਜਿਹਾ ਵਾਰਦਾਤ ਮੁਕੱਦਮਾ ਸਾਹਮਣੇ ਨਹੀਂ ਆਇਆ ਲੇਕਿਨ ਇਹਨਾਂ ਦੀ ਹੋਮ ਸਟੇਟਸ ਦੇ ਵਿੱਚ ਜਿਹੜੀ ਉਹ ਭੇਜੀ ਗਈ ਇਨਫੋਰਮੇਸ਼ਨ ਜੋ ਕਿ ਕ੍ਰਿਮਨਲ ਬੈਕਗ੍ਰਾਉਂਡ ਇਹਨਾਂ ਦੀ ਜਲਦੀ ਸਾਡੇ ਕੋਲੇ ਪ੍ਰਾਪਤ ਹੋ ਗਈ ਇਹ ਸ਼ਰਾਬ ਵਗੈਰਾ ਪਿੰਦੇ ਸੀ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਸਿਗਰਟ ਸਰ ਟੋਟਲ ਕਿੰਨੇ ਜਣੇ ਸੀ ਕਿੰਨੇ ਕੁ ਜਿਹੜੇ ਅਰੈਸਟ ਕੀਤੇ ਇਹਦੇ ਵਿੱਚ ਜਿਹੜੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋ ਜਣੇ ਸੀਗੇ ਲੇਕਿਨ ਅ ਟ੍ਰੇਸ ਹੋਣ ਤੋਂ ਪਹਿਲਾਂ ਮੁਕਦਮਾ ਟ੍ਰੇਸ ਹੋਣ ਤੋਂ ਪਹਿਲਾਂ ਮਰਨ ਵਾਲੇ ਸੋਨੂ ਦੇ ਫਾਦਰ ਵੱਲੋਂ ਚਾਰ ਬੰਦਿਆਂ ਦੇ ਖਿਲਾਫ ਮੁਕਦਮਾ ਦਰਜ ਕਰਵਾਇਆ ਗਿਆ ਜਿਦੇ ਵਿੱਚ ਆ ਰਾਮਦੇਵਾਲ RGT ਨਾਲ ਉਹਦੇ ਬਾਕੀ ਫੈਮਿਲੀ ਮੈਂਬਰਸ ਹੈਗੇ ਨੇ ਪਰ ਉਹ ਫੈਮਿਲੀ ਮੈਂਬਰਸ ਦਾ ਹਜੇ ਤੱਕ ਕੋਈ ਇਨਵੋਲਵਮੈਂਟ ਨਹੀਂ ਪਾਈ ਗਈ ਹੈ ਜੋ ਅਸਲ ਦੇ ਵਿੱਚ ਰਾਮਦੇਵਾਲ ਤੇ ਦੀਪਕ ਦੀ ਹੀ ਮੁੱਖ ਇਨਵੋਲਵਮੈਂਟ ਪਾਈ ਗਈ ਹੈ ਕਿਉਂਕਿ ਇਹ ਦੋਨੋਂ ਜਾਨੇ ਮੋਟਰਸਾਈਕਲ ਤੇ ਸਵਾਰ ਸੀਗੇ ਇੱਕ ਜਾਨਾ ਬਾਈਕ ਚਲਾ ਰਿਹਾ ਸੀ ਇੱਕ ਜਾਨੇ ਕੋਲੇ ਪਿੱਛੇ ਰਾਮਦੇਵਾਲ ਕੋਲੇ ਵੈਪਨ ਫੜਿਆ ਹੋਇਆ ਸੀ ਜਿਹਨੇ ਫਾਇਰ ਚਾਰੋਂ ਕਿਰਦਾਰੇ ਗ੍ਰਿਫਤਾਰ ਕੀਤੇ ਨੇ ਚਾਰੇ ਬਾਦ ਦਿਨ ਨੂੰ ਅਜੇ ਤੱਕ ਇਹਨਾਂ ਨੂੰ ਨਹੀਂ ਪੁੱਛਿਆ ਨਹੀਂ ਇਹ ਫਿਲਹਾਲ ਲੁਧਿਆਣਾ ਦੇ ਵਿੱਚ ਰਹੇ ਦੇ ਸੀਗੇ ਈਸ਼ਰ ਨਗਰ ਮਲੇ ਦੇ ਵਿੱਚ ਜਿਹੜਾ ਕਿ ਮਰਾਡੋ ਚੌਂਕੀ ਦੇ ਵਿੱਚ ਪੈਂਦਾ ਹੈ ਤੇ ਲੜਕੀ ਵਾਲੇ ਵੀ ਈਸ਼ ਨਗਰ ਦੇ ਵਿੱਚ ਰਹਿ ਰਹੇ ਸੀ ਇਹਨਾਂ ਦੇ ਘਰ ਦਾ ਫਾਸਲਾ ਤਕਰੀਬਨ 800 ਮੀਟਰ ਦਾ ਸੀਗਾ ਆਪਸ ਦੇ ਵਿੱਚ ਇਹ ਤਕਰੀਬਨ 7.5 ਘੰਟਿਆਂ ਦੇ ਵਿੱਚ ਕੇਸ ਜਿਹੜਾ ਹੈਗਾ ਉਹ ਮਰਾਡਾ ਚੌਂਕੀ ਦੀ ਫੋਰਸ ਨੇ ਤੇ ਪੁਲਿਸ ਸਟੇਸ਼ਨ सदर ਐਸ ਐਚਓ सदर ਅਵਤਾਰ ਸਿੰਘ ਜੀ ਨੇ ਤੇ ਮਰਾਡਾ ਚੌਂਕੀ ਇੰਚਾਰਜ ਸੁਨੀਲ ਕੁਮਾਰ ਜੀ ਨੇ ਬੜੀ ਮੁਸਤੈਦੀ ਨਾਲ ਚੁਸਤੀ ਫੁਰਤੀ ਦਿਖਾਉਂਦੇ ਹੋਏ ਇਹ 7.5 ਘੰਟਿਆਂ ਦੇ ਵਿੱਚ ਮੁਕਦਮੇ ਨੂੰ ਕੇਸ ਕਰਤਾ ਜਿਹੜੀ ਮਟਰ ਦੀ ਰੰਜੀ ਸ਼ਾ ਕੀ ਜਿਹੜੀ ਮਟਰ ਦੀ ਰੰਜੀ ਸ਼ਾ ਕੀ ਇਹ ਸਿਰਫ ਲੜਕੀ ਦਾ ਵਿਆਹ ਰੋਣ ਦੀ ਨਹੀਂ ਮਰਡਰ ਜਿਹੜਾ ਮਰਡਰ ਹੋਇਆ ਉਹ ਕੁੜੀ ਦੇ ਫਾਦਰ ਵੱਲੋਂ ਹੋਇਆ ਸੋ ਉਹਦੇ ਮਨ ਦੇ ਵਿੱਚ ਆਪਣੀ ਲੜਕੀ ਦੇ ਨਾਲ ਜਿਹੜਾ ਮੈਰਿਜ ਕਰਵਾਈ ਹੈ ਸੋ ਉਹਨੂੰ ਨਾਮ ਦੇ ਵਿਅਕਤੀ ਨੇ ਉਹਦੇ ਖਿਲਾਫ ਰੰਜਿਸ਼ ਸੀ ਵੀ ਇਹਨੇ ਮੇਰੀ ਮਰਜ਼ੀ ਤੋਂ ਬਿਨਾ ਮੇਰੀ ਲੜਕੀ ਦੇ ਨਾਲ ਮੈਰਿਜ ਕਰਵਾ ਲਈ ਸੋ ਮੁੱਖ ਤੌਰ ਤੇ ਇਹ ਕਾਰਨ ਸਾਹਮਣੇ ਆਇਆ ਮੈਂ ਇਦਾਂ ਦੇ ਸਰ ਸੀਸੀਟੀਵੀ ਵੀ ਸਾਹਮਣੇ ਹੈ ਹਾਂਜੀ ਇਹਦੇ ਵਿੱਚ ਸੀਸੀਟੀਵੀ ਫੁਟੇਜ ਤੇ ਉਸ ਤੋਂ ਇਲਾਵਾ ਹਿਊਮਨ ਇੰਟੈਲੀਜੈਂਸ ਨੇ ਬਹੁਤ ਐਮਪੋ ਮਿਕਾ ਨਿਭਾਈ ਹੈ ਕਿਉਂਕਿ ਇਹ ਰਾਤ ਨੂੰ 1:30 ਵਜੇ ਦੀ ਵਾਰਦਾਤ ਹੈ ਸੋ ਇਮੀਡੀਏਟਲੀ 2 ਵਜੇ ਜਦੋਂ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਤਾਂ ਆਪਨੇ ਸੋਰਸਸ ਕੈਮ ਕਰਕੇ ਮੌਕੇ ਤੋਂ ਜਿੰਨੇ ਵੀ ਲੋਕ ਹਾਜ਼ਰ ਸੀਗੇ ਉਹਨਾਂ ਤੋਂ ਮੋਟਰਸਾਈਕਲ ਵਾਲਿਆਂ ਦਾ ਹੁਲੀਆ ਵਗੈਰਾ ਲੈ ਕੇ ਫਿਰ ਅੱਗੇ ਲੀਡ ਮਿਲੀ ਸਰ ਕਿੰਨਾ ਇਹ ਅਰਾਧਾ ਬਾਤ ਹੈ ਯਾਨੀ ਕਿਤਨੇ ਕਿਤਨੇ ਲੋਕ ਕਰਨਾ ਖਵਾਜਾ ਕੋਈ ਨੰਬਰ ਵਹੀਕਲ ਦੇਣਾ ਟ੍ਰੇਕਿੰਗ ਕਰਦੇ ਨੇ ਉਹਨਾਂ ਨੂੰ ਕਿੰਨਾ ਇਹ ਬੜਾ ਮੁਸ਼ਕਲ ਹੁੰਦਾ ਜੀ ਜਦੋਂ ਇਸ ਤਰ੍ਹਾਂ ਦਾ ਬਲਾਈਂਡ ਕੇਸ ਹੋਵੇ ਉਹਨਾਂ ਨੂੰ ਟ੍ਰੇਸ ਕਰਨਾ ਪਰ ਜਦੋਂ ਮੌਕੇ ਦੇ ਉੱਤੇ ਹੀ ਪੁਲਿਸ ਐਕਟੀਵੇਟ ਹੋ ਕੇ ਇਮੀਡੀਏਟਲੀ ਕਲੋ ਨੂੰ ਹੈਂਡਲ ਕਰ ਲਵੇ ਤਾਂ ਇਹ ਇੱਕ ਮੈਟਰ ਆਫ ਐਪਰੀਸੀਏਸ਼ਨ ਹੈ ਜਿਹਦੇ ਸੀਪੀ ਸਾਹਿਬ ਨੇ ਵੀ ਕਮਿਸ਼ਨਰ ਸਾਹਿਬ ਨੇ ਬਹੁਤ ਐਪਰੀਸ਼ੀਏਟ ਕਰਿਆ ਸਾਰੀ ਸਰ ਇਸ ਤਰ੍ਹਾਂ ਦੇ ਗਲਤ ਅੰਸ਼ਰਾਂ ਨੂੰ ਸਾਡਾ ਆਪਣੇ ਵੱਲ ਧਾਬੀ ਵੀ ਜਿਹੜੇ ਕੰਮ ਦੇ ਡੈਪਟੀ ਵਾਰਨਿੰਗ ਇਹੀ ਹੈ ਵੀ ਪੁਲਿਸ ਐਕਟਿਵ ਹੈ ਲੁਧਿਆਣੇ ਦੇ ਵਿੱਚ ਅਲੱਗ-ਅਲੱਗ ਜਗ੍ਹਾ ਦੇ ਉੱਤੇ ਕੈਂਪੇਨ ਚੱਲ ਰਹੀਆਂ ਨੇ ਈ-ਟੀਜ਼ਿੰਗ ਕੈਂਪੇਨ ਹੋਗੀ ਜਿਹੜੀ ਵੀ ਇਲੀਗਲ ਕੈਂਪੇਨਸ ਐਕਟੀਵਿਟੀਜ਼ ਹੈਗੇ ਨੇ ਉਹਨਾਂ ਦੇ ਖਿਲਾਫ ਪੁਲਿਸ ਪੂਰੀ ਐਕਟਿਵਲੀ ਕਾਰਵਾਈ ਕਰ ਰਹੀ ਹੈ ਐਦਾਂ ਦੇ ਕੇਸਸ ਤਾਂ ਬਹੁਤ ਦੂਰ ਦੀ ਗੱਲ ਹੈ ਜੇ ਕੋਈ ਛੋਟਾ-ਮੋਟਾ ਕ੍ਰਾਈਮ ਵੀ ਕਰੂਗਾ ਤਾਂ ਫਿਰ ਉਹ